ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ ਵੀਰੇ, ਸਾਰੇ ਠੀਕ ਹੋਵੋਗੇ ਤੁਸੀਂ? ਤੇ ਅੱਜ ਆਪਾਂ ਆਏ ਸੀ ਇੱਧਰ ਸਜੂਮਾ, ਇਹ ਸੁਨਾਮ ਰੋਡ ਦੇ ਉੱਪਰ ਪਿੰਡ ਪੈਂਦਾ ਜੀ, ਸਜੂਮਾ ਪਿੰਡ ਪੈਂਦਾ, ਮਹਿਲਾ ਚੌਂਕ ਦੇ ਲਵੀ ਪੈ ਜਾਂਦਾ ਇਹ। ਤੇ ਉੱਥੇ ਆਪਣਾ ਵੀਰ ਆ ਗਿਆ ਇੱਕ, ਉਹਨੇ ਨਵਾਂ ਕੰਮ ਸ਼ੁਰੂ ਕਰਿਆ ਹੈਗਾ ਕੁਲਚਿਆਂ ਦਾ। ਕੁਲਚੇ ਛੋਲੇ ਬਣਾਉਂਦਾ ਗਾ ਬਾਈ, ਬੜੇ ਵਧੀਆ ਬਣਾਉਂਦਾ ਗਾ। ਮੈਂ ਜਦੋਂ ਵੀ ਆਉਣਾ ਹੁੰਦਾ ਬਾਈ ਕੋਲੋਂ ਹੀ ਖਾ ਕੇ ਜਾਂਦਾ ਹੁੰਦਾ ਗਾ ਮੈਂ। ਤੇ ਬਾਈ ਦੀ ਵੀ ਜ਼ਿੰਦਗੀ ਦੇ ਵਿੱਚ ਕਾਫੀ ਜਿਹੜੇ ਝੋਲ ਪੋਲ ਚੱਲਦੇ ਨੇ, ਬਾਈ ਦੀ ਬਾਕੀ ਫੁੱਲ ਸਪੋਰਟ ਕਰ ਦਿਓ, ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਬਾਈ ਨਾਲ ਆਪਾਂ ਗੱਲਬਾਤ ਵੀ ਕਰਾਉਂਦੇ ਆਂਗੇ ਤੁਹਾਡੀ ਵੀ ਕਿੱਦਾਂ ਦਾ ਕੰਮ ਸਿਸਟਮ ਬਾਈ ਦਾ ਸ਼ੁਰੂ ਹੁੰਦਾ ਗਾ, ਕਿੱਦਾਂ ਖਤਮ ਹੁੰਦਾ ਗਾ, ਤੇ ਸਾਰੀ ਗੱਲਬਾਤ ਕਰਾਉਂਦੇ ਆਂਗੇ। ਤੇ ਆਹ ਬਾਈ ਦੀ ਕਾਰਡ ਲੱਗੀ ਹੋਈ ਹੈਗੀ ਆ, ਸੁਨਾਮ ਰੋਡ ਆ ਜੀ। ਤੇ ਆਹ ਇੱਧਰ ਸਜੂਮਾ ਪਿੰਡ ਹੈਗਾ ਪਿੱਛੇ। ਜਦੋਂ ਆਪਾਂ ਸਜੂਮੇ ਤੋਂ ਸੁਨਾਮ ਨੂੰ ਜਾਂਦੇ ਆ ਨਾ, ਤਾਂ ਕਿੱਲੇ ਕੁ ਦੀ ਬਾਹੀ ਦੇ ਉੱਪਰ ਇਹ ਬਾਈ ਦੀ ਸਤਿਗੁਰ ਨਾਮ ਦੇ ਉੱਪਰ ਕੁਲਚੇ ਛੋਲਿਆਂ ਦੀ ਰੇਹੜੀ ਜਿਹੜਾ ਬਾਈ ਲਾਉਂਦਾ ਹੈਗਾ ਆਪਣਾ ਉਹ। ਤੇ ਬਾਈ ਦਾ ਪਿਛਲੇ ਕਾਫੀ ਟਾਈਮ ਤੋਂ ਐਕਸੀਡੈਂਟ ਹੋ ਗਿਆ ਸੀਗਾ ਤੇ ਦੋਵੇਂ ਲੱਤਾਂ ਟੁੱਟ ਗਈਆਂ ਸੀ ਬਾਈ ਦੀਆਂ। ਤੇ ਬਾਈ ਹੋਰ ਕੋਈ ਕੰਮ ਕਰ ਨਹੀਂ ਸਕਦਾ ਤੇ ਕੁਲਚਿਆਂ ਦੀ ਕਰਦਾ ਗਾ ਬਾਈ ਉਰੇ, ਬਾਕੀ ਹੋਰ ਵੀ ਸਮਾਨ ਥੋੜ੍ਹਾ ਬਹੁਤਾ ਵੇਚਦਾ ਗਾ। ਤੇ ਚਲੋ ਤੁਹਾਨੂੰ ਦਿਖਾਉਂਦੇ ਹਾਂ, ਮਿਲਾਉਂਦੇ ਆਂਗੇ ਬਾਈ ਦੇ ਨਾਲ ਆਪਾਂ। ਆਹ ਸਾਹਮਣੇ ਬਾਈ ਦੀ ਰੇਹੜੀ ਹੈਗੀ, ਆਹ ਦੇਖ ਸਕਦੇ ਹੋ ਤੁਸੀਂ, ਆਹ ਬਾਈ ਦੀ ਕਾਰਡ ਲੱਗੀ ਹੋਈ ਹੈਗੀ, ਸਤਿਗੁਰ ਦੇ ਨਾਮ ਦੇ ਉੱਤੇ ਆ। ਆਹ ਥੱਲੇ ਬਾਈ ਦਾ ਨੰਬਰ ਵੀ ਲਿਖਿਆ ਹੋਇਆ ਹੈਗਾ। ਤੇ ਬਾਈ ਹੁਣ ਲੱਗ ਗਿਆ ਆਪਣੇ ਬਣਾਉਣ ਕੁਲਚੇ। ਹੋਰ ਵੀਰੇ ਕੀ ਹਾਲ ਵਾਲਾ?
ਠੀਕ ਹੈ ਜੀ, ਵਧੀਆ।
ਸਿਹਤਾਂ ਠੀਕ ਨੇਗੀਆਂ?
ਹਾਂ, ਸਿਹਤਾਂ ਠੀਕ।
ਚਲੋ, ਕਿੰਨਾ ਟਾਈਮ ਹੋ ਗਿਆ ਇੱਥੇ ਕੰਮ ਕਰਦੇ ਨੂੰ ਵੀਰ ਨੂੰ?
ਮੈਨੂੰ ਜੀ 3 ਮਹੀਨੇ ਹੋ ਗਏ ਕੁਲਚਿਆਂ ਦਾ ਕੰਮ ਕਰਦੇ ਨੂੰ।
ਅੱਛਾ।
ਪਹਿਲਾਂ ਮੈਂ ਇੱਥੇ ਬੈਠਾ ਰਹਿੰਦਾ ਜੀ, ਲੱਤਾਂ ਟੁੱਟ ਗਈਆਂ ਤੇ ਮੇਰੀਆਂ।
ਹਾਂ।
ਪੂਰਾ ਡਰਾਈਵਰ ਭਾਈ ਚੱਲ ਸਪੋਰਟ ਕਰੀ ਜਾਂਦੇ ਜੀ।
ਨਾ ਨਾ, ਵਧੀਆ। ਹੁਣ ਤਾਂ ਅੱਜ ਸਪੈਸ਼ਲ ਜੇ ਬਣਾ ਕੇ ਖਵਾ ਰਿਹਾ ਸਾਨੂੰ, ਹੈ?
ਹਾਂ ਜੀ, ਹਾਂ।
ਚਲੋ ਵਧੀਆ ਜੇ ਬਣਾ ਕੇ ਖਵਾ ਦੇ ਬਾਈ ਨੇ। ਹੁਣ ਦੇਖੋ ਵੀ ਚਾੜਤਾ ਤਵੇ ਦੇ ਉੱਪਰ ਆਪਣਾ ਕੁਲਚਾ। ਤੇ ਵੀਰ ਦੀ ਪਛਾਣ ਕਰ ਲਓ ਸਾਹਮਣੇ। ਵੀਰੇ, ਕੀ ਨਾਮ ਆ ਆਪਣਾ?
ਬਲਵਿੰਦਰ ਜੀ।
ਵੀਰ ਦਾ ਨਾਮ ਬਲਵਿੰਦਰ ਆ, ਇਹੀ ਪਿੰਡ ਹੈਗਾ। ਤੇ ਬੈਕ ਸਾਈਡ ਦੇ ਉੱਤੇ ਬਾਈ ਦਾ ਇੱਥੇ ਜਿੱਥੇ ਲਾਉਂਦਾ, ਇੱਥੇ ਘਰ ਵੀ ਬੈਕ ਸਾਈਡ ਦੇ ਉੱਤੇ ਬਾਈ ਦਾ। ਤੇ ਬਾਈ ਹੁਣ ਆਪਣੇ ਵਾਸਤੇ ਵਧੀਆ ਵਧੀਆ ਬਣਾ ਰਿਹਾ ਹੈਗਾ, ਸੋਹਣੇ ਸੋਹਣੇ ਕੁਲਚੇ। ਤੇ ਬਾਈ ਦੀ ਆ ਬਾਈ ਕਾਰਡ ਦੀ ਵੀ ਨਾਲ ਹੀ ਕਰਦਾ ਗਾ, ਪਾਣੀ ਪੂਣੀ ਵੀ ਬਾਈ ਰੱਖਦਾ ਆ। ਮੱਛਰਦਾਨੀ ਆ, ਜੇ ਮੱਛਰਾਂ ਅੱਖਾਂ ਦੇ ਵਿੱਚ ਮੱਛਰ ਮੁੱਛਰ ਪੈਂਦਾ ਹੈਗਾ। ਤੇ ਆਹ ਦੇਖ ਲਓ, ਆ ਜੀ ਸਜੂਮਾ ਗਾ ਅੱਡੇ ਦਾ ਅੱਡਾ, ਸਜੂਮਾ ਪਿੰਡ ਆ ਜੀ ਇਹ, ਸੁਨਾਮ ਤੋਂ ਭਵਾਨੀਗੜ੍ਹ ਰੋਡ ਪੈਂਦਾ ਇਹ। ਤੇ ਆ ਸਾਹਮਣੇ ਬਾਈ ਦੀ ਕਾਰਡ ਹੈਗੀ, ਬਾਈ ਦਾ ਆ ਵੀ ਕੰਮ ਨਾਲ ਹੀ। ਆਪਾਂ ਗੱਲ ਕਰੀਏ ਸਾਫ ਸਫਾਈ ਦੀ, ਦੇਖੋ ਬਾਈ ਦਾ ਬਹੁਤ ਸਾਫ ਸੁਥਰਾ ਕੰਮ ਹੈਗਾ। ਤੇ ਇੱਧਰ ਵੀ ਬਾਈ ਨੇ ਬਹੁਤ ਵਧੀਆ ਸਾਫ ਸੁਥਰੇ ਤਰੀਕੇ ਦੇ ਨਾਲ ਸਾਰਾ ਸਮਾਨ ਬਾਈ ਘਰੋਂ ਬਣਾ ਕੇ ਲਿਆਉਂਦਾ ਗਾ ਆਪਦੇ। ਇੱਥੇ ਬੈਠ ਕੇ ਟੌਰ ਨਾਲ ਖਾਓ। ਅੱਛਾ ਵੀਰੇ, ਕਿੰਨੇ ਟਾਈਮ ਤੋਂ ਲੈ ਕੇ ਕਿੰਨੇ ਟਾਈਮ ਤੱਕ ਰੇਹੜੀ ਲੱਗਦੀ ਆ ਆਪਣੀ?
ਆਪਣੇ 12 ਵਜੇ ਤੋਂ 6 ਵਜੇ ਤੱਕ ਜੀ ਸ਼ਾਮ ਨੂੰ।
ਸਵੇਰੇ 12 ਵਜੇ, ਦੁਪਹਿਰੇ 12 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ।
ਹਾਂ ਜੀ।
ਠੀਕ ਆ ਵੀਰੇ, ਠੀਕ ਠੀਕ। ਅੱਛਾ, ਇਕੱਲੇ ਕੁਲਚੇ ਹੀ ਨੇ, ਕੁਲਚੇ ਛੋਲੇ ਹੀ?
ਹਾਂ, ਕੁਲਚੇ ਛੋਲੇ।
ਅੱਛਾ, ਬਾਕੀ ਉਹਦੇ 'ਚ ਪਾਣੀ ਪੂਣੀ ਵੇਚਦੇ ਆਪਾਂ?
ਹਾਂ, ਬਾਕੀ ਪਾਣੀ ਪੂਣੀ ਧਰ ਦਿੰਦੇ ਜੀ।
ਚਲੋ ਵਧੀਆ ਵਧੀਆ ਵੀਰੇ, ਵਧੀਆ। ਬਾਈ ਨੇ ਬਣਾਤਾ ਆਪਣੇ ਵਾਸਤੇ ਸਪੈਸ਼ਲ ਕੁਲਚਾ, ਹੁਣ ਆਪਾਂ ਦੇਖਦੇ ਹਾਂ ਖਾ ਕੇ। ਵਾਹ ਬਾਈ, ਇੱਕ ਨੰਬਰ ਕੁਲਚਾ ਹੈਗਾ, ਬਹੁਤ ਟੌਪ ਦਾ ਬਣਾਇਆ ਹੈਗਾ ਬਾਈ ਨੇ।
ਜਦੋਂ ਵੀ ਇੱਥੋਂ ਅਸੀਂ ਲੰਘਦੇ ਆਂਗੇ ਤਾਂ ਬਾਈ ਕੋਲ ਖੜ ਕੇ ਜਾਂਦੇ ਹੁੰਦੇ ਆਂਗੇ। ਬਹੁਤ ਵਧੀਆ ਟੇਸਟ ਆ ਬਾਈ ਦੇ ਹੱਥ ਦਾ, ਤੇ ਆਓ ਯਾਰ ਸਪੋਰਟ ਜ਼ਰੂਰ ਕਰੋ ਬਾਈ ਨੂੰ, ਬਹੁਤ ਤਗੜੀ ਚੀਜ਼ ਬਣਾਉਂਦਾ। ਵੀਰ ਆਪਣਾ ਬਲਵਿੰਦਰ ਹੈਗਾ, ਬੜਾ ਵਧੀਆ ਸੁਭਾਅ ਹੈ ਯਾਰ ਵੀਰ ਦਾ। ਗੱਲਬਾਤ ਕਰਦੇ ਆਂਗੇ ਆਪਾਂ ਆਪਣੇ ਵੀਰ ਨਾਲ ਵੀ ਕਿੱਦਾਂ ਦੇ ਹਾਲਾਤ ਨੇ ਹਨਾ। ਵੀਰੇ ਕਿੱਦਾਂ ਸਰਕਲ ਚੱਲ ਰਿਹਾ ਹੈਗਾ?
ਸਰਕਲ ਜੀ ਹੁਣ ਕੰਮ ਕਰਦੇ ਆ, ਰੇਹੜੀ ਲਾਉਂਦੇ ਆ ਤੁਹਾਡੇ ਸਾਹਮਣੇ।
ਅੱਛਾ,
ਪਹਿਲਾਂ ਉਰੇ ਬੈਠੇ ਰਹੇ, ਲੱਤਾਂ ਟੁੱਟ ਗਈਆਂ ਦੇ।
ਐਕਸੀਡੈਂਟ ਸੋਚ ਕਿਵੇਂ ਹੋਇਆ ਤੇਰਾ? ਐਕਸੀਡੈਂਟ ਕਿਵੇਂ ਹੋ ਗਿਆ ਸੀਗਾ?
ਐਕਸੀਡੈਂਟ ਘਾਬਦਾਂ ਲੱਗੇ ਹੋਏ ਜੀ ਧਾਗਾ ਫੈਕਟਰੀ 'ਚ।
ਅੱਛਾ,
ਉੱਥੋਂ ਨਾਈਟ ਲਾ ਕੇ ਸਵੇਰੇ ਆ ਰਹੇ ਤੇ ਇੱਕ ਕਾਰ ਨੇ ਪਿੱਛੋਂ ਟੱਕਰ ਮਾਰੀ ਤੇ ਦੂਜੀ ਕਾਰ ਨੇ ਲੱਤਾਂ ਬਾਹਾਂ ਤੋੜਤੀਆਂ ਤੇ।
ਹਾਂ, ਅੱਛਾ, ਹੁਣ ਲੱਤਾਂ 'ਚ ਫਿਰ ਰਾੜ ਪੈ ਗਏ ਤੇ ਹੈ,
ਹਾਂ ਜੀ। ਹਾਂ, ਲੱਤਾਂ 'ਚ ਰੋਡ ਪੈ ਗਈ ਜੀ।
ਬਹੁਤ ਮਾੜਾ ਹੋਇਆ ਯਾਰ। ਅੱਛਾ, ਫਿਰ ਕਿਵੇਂ ਸੋਚਿਆ ਵੀ ਇੱਥੇ ਆਪਣਾ ਕੰਮ ਖੋਲ ਲਈਏ ਕੋਈ?
ਬਾ ਹੋਰ ਕੋਈ ਕੰਮ ਹੁੰਦਾ ਨਹੀਂ ਵੀ ਚਲੋ ਆਹ ਲੋਟ ਆ ਚਲਾ।
ਕਿਵੇਂ ਦਾ ਲੋਕਾਂ ਦਾ ਰਿਸਪੌਂਸ ਰਹਿੰਦਾ ਗਾ ਫਿਰ ਇੱਥੇ? ਕਿੰਨੇ ਕਾ ਬਣੀ ਹੈ ਦਿਹਾੜੀ, ਚੱਲੀ ਜਾਂਦਾ?
ਹਾਂ ਜੀ, ਟਾਈਮ ਜਾ ਪਾਸ ਹੋਈ ਜਾਂਦਾ ਜੀ ਬਸ।
ਅੱਛਾ, ਚਲੋ ਵਧੀਆ। ਬੱਚੇ ਫਿਰ ਪੜ੍ਹਦੇ ਨੇਗੇ?
ਹਾਂ, ਬੱਚੇ ਛੋਟੇ ਨੇ ਜੀ, ਇੱਕ ਛੇਵੀਂ ਕਲਾਸ 'ਚ ਪੜ੍ਹਦਾ ਮੁੰਡਾ ਜੀ, ਗੁੜੀਆ ਅੱਠਵੀਂ 'ਚ ਹੋਈ ਹੈ ਜੀ ਐਤਕੀ।
ਅੱਛਾ ਅੱਛਾ ਅੱਛਾ।
ਹਾਂ ਜੀ।
ਨੰਬਰ ਤੇਰਾ ਇਹੀ ਹੈਗਾ ਜਿਹੜਾ ਲਿਖਿਆ ਹੋਇਆ ਹੈਗਾ ਪਿੱਛੇ? ਨੰਬਰ ਇੱਕ ਵਾਰੀ ਬੋਲ ਦੇ ਫਿਰ ਵੀ ਬਣ ਕੇ।
ਹਾਂ ਜੀ, ਆਹ ਮੇਰਾ 93025 ਜੀ 60018।
ਅੱਛਾ, ਬਲਵਿੰਦਰ ਬਾਈ ਦਾ ਨਾਮ ਆ। ਆਹ ਨੰਬਰ ਤੁਸੀਂ ਸੁਣ ਵੀ ਲਿਆ। ਜੇ ਕੋਈ ਹੈਲਪ ਵੀ ਕਰਨੀ ਆ ਤਾਂ ਇੱਥੇ ਰੁਕਣਾ ਵੀ ਆ ਤਾਂ ਬਾਈ ਨੂੰ ਜਦੋਂ ਮਰਜ਼ੀ ਕਾਲ ਕਰ ਲਿਓ। ਬਾਈ ਦਾ ਜਿਹੜਾ 12 ਵਜੇ ਤੋਂ ਲੈ ਕੇ ਸ਼ਾਮ ਨੂੰ 6-7 ਵਜੇ ਤੱਕ ਦਾ ਟਾਈਮ ਹੁੰਦਾ ਗਾ ਰੇਹੜੀ ਲਾਉਣ ਦਾ। ਤੇ ਵੀਰੇ ਬੇਨਤੀ ਇਹੀ ਹੈ ਮੇਰੇ ਵੱਲੋਂ ਵੀ ਜਦੋਂ ਵੀ ਤੁਸੀਂ ਆਓ, ਭਵਾਨੀਗੜ੍ਹ ਤੋਂ ਸੁਨਾਮ ਰੋਡ ਦੇ ਉੱਤੇ ਸਜੂਮਾ ਪਿੰਡ ਪੈਂਦਾ, ਤੇ ਉਤੋਂ ਸਜੂਮੇ ਪਿੰਡ ਦੇ ਅੱਡੇ ਦੇ ਉੱਪਰ ਹੀ ਸਤਿਗੁਰ ਨਾਮ ਦੇ ਉੱਤੇ ਇੱਕ ਰੇਹੜੀ ਲੱਗੀ ਹੋਈ ਹੈਗੀ। ਤੇ ਬਾਕੀ ਬਾਈ ਦੀ ਮਾਲੀ ਹਾਲਤ ਜ਼ਿਆਦਾ ਠੀਕ ਨਹੀਂ ਹੈਗੀ ਵੀ ਜ਼ਿਆਦਾ ਰੇਹੜੀ ਨੂੰ ਕੋਈ ਆਪਾਂ ਡੈਕੋਰੇਸ਼ਨ ਕਰ ਲਈਏ ਜਾਂ ਰੇਹੜੀ ਨੂੰ ਆਪਾਂ ਕੋਈ ਜ਼ਿਆਦਾ ਉਹ ਕਰ ਲਈਏ ਹਨਾ। ਤੇ ਤੁਸੀਂ ਆਉਂਦੇ ਹੋਗੇ ਵੀਰੇ ਤਾਂ ਖੜ ਕੇ ਮੇਰੇ ਵੱਲੋਂ ਬੇਨਤੀ ਹੈ ਯਾਰ ਵੀ ਖੜ ਕੇ ਜ਼ਰੂਰ ਜਾਇਆ ਕਰੋ, ਬਾਈ ਕੋਲ ਇੱਕ ਕੁਲਚਾ ਜ਼ਰੂਰ ਖਾਇਆ ਕਰੋ, ਕਿਉਂਕਿ ਬਾਈ ਦਾ ਟੇਸਟ ਇੰਨਾ ਵਧੀਆ ਟੇਸਟ ਆ ਨਾ, ਮੈਂ ਹੁਣ ਖਾਂਦਾ ਪਹਿਲਾਂ ਵੀ ਜਾਂਦੇ ਆਂਗੇ ਪਹਿਲਾਂ, ਪਰ ਕਦੇ ਵੀਡੀਓ ਨਹੀਂ ਬਣਾਈ ਹੈਗੀ। ਤੇ ਅੱਜ ਬਸ ਖੜ ਗਏ ਸੀ, ਅੱਜ ਕੁਦਰਤੀ ਬਾਈ ਨਾਲ ਗੱਲਾਂ ਲੱਗ ਗਏ ਤੇ ਚਲੋ ਦਿਲ ਦੀਆਂ ਗੱਲਾਂ ਬਾਈ ਨੇ ਸਾਂਝੀਆਂ ਕੀਤੀਆਂ। ਬੜਾ ਵਧੀਆ ਸੁਭਾਅ ਹੈਗਾ। ਬਾਈ ਫੈਕਟਰੀ 'ਚ ਲੱਗਿਆ ਹੋਇਆ ਸੀ ਘਾਹ ਦਾ ਧਾਗੇ ਵਾਲੀ 'ਚ, ਉੱਥੇ ਐਕਸੀਡੈਂਟ ਹੋ ਗਿਆ ਸੀਗਾ ਬਾਈ ਦਾ, ਤੇ ਦੋਵੇਂ ਲੱਤਾਂ ਦੇ ਵਿੱਚ ਬਾਈ ਦੇ ਰਾੜਾਂ ਪਈਆਂ ਹੋਈਆਂ ਨੇਗੀਆਂ। ਚਲੋ ਆਪਦੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਆ ਇੱਕ ਬਸ ਆ ਰੇਹੜੀ ਸਿਰ ਤੋਂ ਹੀ ਹੋ ਰਿਹਾ ਹੈਗਾ ਬਾਈ ਦਾ, ਕਿਉਂਕਿ ਬੱਚੇ ਛੋਟੇ ਨੇ ਵੀਰੇ। ਤੇ ਤੁਸੀਂ ਜਦੋਂ ਵੀ ਆਓ ਤਾਂ ਬੇਨਤੀ ਹੈ ਇੱਥੇ ਖੜ ਕੇ ਵੀਰੇ ਜ਼ਰੂਰ ਜਾਇਆ ਕਰੋ, ਬਾਈ ਕੋਲੋਂ ਕੁਲਚਾ ਜ਼ਰੂਰ ਖਾ ਕੇ ਜਾਇਆ ਕਰੋ। ਬਾਈ ਦਾ ਹੋਰ ਵੀ ਥੋੜ੍ਹਾ ਜਿਹਾ ਕੰਮ ਤੋਰਿਆ ਹੋਇਆ, ਮੱਛਰ ਵਾਲੀਆਂ ਜਾਲੀਆਂ ਜਿਹੀਆਂ, ਹੁਣ ਤੁਹਾਨੂੰ ਪਤਾ ਅੱਗੇ ਮੱਛਰ ਪਊਗਾ ਅੱਖਾਂ ਦੇ ਵਿੱਚ, ਤੇ ਪਾਣੀ ਪੂਣੀ ਦਾ ਸਿਸਟਮ ਬਾਈ ਨੇ ਰੱਖਿਆ ਹੋਇਆ ਹੈਗਾ ਆਉਂਦੇ ਜਾਂਦੇ ਡਰਾਈਵਰ ਵੀਰਾਂ ਵਾਸਤੇ ਵੀ ਆ। ਤੇ ਜਦੋਂ ਵੀ ਜਾਂਦੇ ਹੋ ਯਾਰ ਸਜੂਮੇ ਅੱਡੇ ਦੇ ਉੱਤੇ ਨਾ ਬਾਈ ਦੀ ਸਤਿਗੁਰ ਨਾਮ ਦੇ ਉੱਪਰ ਰੇਹੜੀ ਆ, ਤਾਂ ਬਾਈ ਕੋਲੇ ਖੜ ਕੇ ਜਾਇਆ ਕਰੋ। ਹੋਰ ਬਾਈ ਫਿਰ ਸਿਹਤਾਂ ਠੀਕ ਨੇ ਨਾ?
ਹਾਂ ਠੀਕ ਹੈ ਜੀ।
ਚਲੋ ਹੁਣ ਆਗਿਆ ਲਈਏ, ਹੁਣ ਬਾਈ ਵੱਲੋਂ ਆਗਿਆ ਗਈ ਤੇ ਬੜਾ ਪਿਆਰ ਮਿਲਿਆ ਯਾਰ, ਤੇ ਸਪੋਰਟ ਕਰ ਦਿਓ ਦੱਬ ਕੇ ਵੀਡੀਓ ਨੂੰ ਸ਼ੇਅਰ, ਤੁਹਾਡੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਹਾਂ ਜੀ, ਓਕੇ।
ਓਕੇ ਵੀਰੇ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।